ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News ਚੈਨਲ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ। ਗੱਲ ਕਰਦੇ ਹਾਂ ਕਿ ਅਗਰ ਤੁਸੀਂ ਵੀ ਘਰ ਦੇ ਵਿੱਚ ਇਕੱਲੇ ਹੋ ਤਾਂ ਬਾਹਰ ਮੰਗਣ ਵਾਲੇ ਆਉਂਦੇ ਨੇ, ਚਾਹੇ ਉਹ ਅ, ਅ, ਪੈਸੇ ਦੀ ਮੰਗ ਕਰਦੇ ਨੇ ਤੇ ਜਾਂ ਫਿਰ ਕਿਸੇ ਕੱਪੜੇ ਦੀ ਮੰਗ ਕਰਦੇ ਕਿ ਅਸੀਂ ਕਿਸੇ ਸੰਸਥਾ ਤੋਂ ਆਏ ਨੇ। ਪਰ ਇਹ ਖਬਰ ਦੇਖਣਾ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਹੈ। ਮਾਮਲਾ ਜਿਹੜਾ ਆ ਉਹ ਬਟਾਲੇ ਤੋਂ ਸਾਹਮਣੇ ਆ ਰਿਹਾ, ਜਿੱਥੇ ਦੋ ਵਿਅਕਤੀ ਜਿਹੜੇ ਨੇ ਅ, ਪਹਿਲਾਂ ਤਾਂ ਗੱਡੀ ਦੇ ਵਿੱਚੋਂ ਉਤਰਦੇ ਨੇ ਤਾਂ ਫਿਰ ਇਲਾਕੇ ਦੇ ਵਿੱਚ ਜਾਂਦੇ ਨੇ ਤੇ ਆਪਣੇ ਆਪ ਨੂੰ ਅ, ਪਿੰਗਲਵਾੜੇ ਦਾ ਸੇਵਾਦਾਰ ਦੱਸ ਕੇ ਅ, ਇੱਕ ਘਰ ਦੇ ਵਿੱਚ ਵੜਦੇ ਨੇ, ਜਿੱਥੇ ਕਿ ਇੱਕ ਬਜ਼ੁਰਗ ਔਰਤ ਜਿਹੜੀ ਆ ਉਹ ਇਕੱਲੀ ਹੁੰਦੀ ਆ। ਤਾਂ ਉਹਨਾਂ ਨੂੰ ਕਹਿੰਦੇ ਨੇ ਕਿ ਸਾਨੂੰ ਕੋਈ ਪੁਰਾਣੇ ਕੱਪੜੇ ਦਿੱਤੇ ਜਾਣ, ਤੇ ਜਦੋਂ ਬਜ਼ੁਰਗ ਔਰਤ ਅ, ਕੱਪੜੇ ਲੈਣ ਵਾਸਤੇ ਜਾਂਦੀ ਹੈ ਤਾਂ ਪਿੱਛੋਂ ਜਿਹੜਾ ਆ ਉਸ ਨੂੰ ਅ, ਕੋਈ ਅ, ਨਸ਼ੀਲੀ ਜਿਹੜੀ ਜੜੀ ਬੂਟੀ ਸੁੰਘਾ ਕੇ ਉਸ ਨੂੰ ਬੇਹੋਸ਼ ਕਰ ਦਿੱਤਾ ਜਾਂਦਾ, ਤਾਂ ਉਸਦੇ ਘਰ ਦੇ ਵਿੱਚ ਪਏ ਹੋਏ ਤੇਤੀ ਹਜ਼ਾਰ ਰੁਪਏ ਜਿਹੜੇ ਆ ਉਹ ਲੁੱਟ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਪਰ ਦੇਖ ਸਕਦੇ ਹੋ ਕਿ ਕਿੰਨੇ ਜਿਹੜੇ ਹੌਸਲੇ ਜਿਹੜੇ ਇਹਨਾਂ ਦੇ ਵਧੇ ਹੋਏ ਨੇ। ਤਾਂ ਲ- ਅ, ਲਗਾਤਾਰ police ਵੀ ਇਹਨਾਂ ਦੇ ਉੱਤੇ ਨਕੇਲ ਕੱਸਣ ਲਈ ਹਰ ਐਂਗਲ ਉੱਤੇ ਅ, ਇਹਨਾਂ ਦੇ ਉੱਤੇ ਕੰਮ ਕਰ ਰਹੀ ਹੈ। ਹੁਣ ਇਹਨਾਂ ਦੀ ਜਿਹੜੀ ਸੀਸੀਟੀਵੀ ਆ ਉਹ ਵੀ ਸਾਹਮਣੇ ਆਈ ਹੈ, ਤੇ ਧਿਆਨ ਦੇ ਨਾਲ ਇਹਨਾਂ ਦੋਨਾਂ ਸ਼ਾਤਰ ਜਿਹੜੇ ਚੋਰ ਨੇ, ਠੱਗ ਨੇ, ਇਹਨਾਂ ਦੀ ਸ਼ਕਲਾਂ ਤੁਸੀਂ ਅ, ਜਿਹੜਾ ਪਹਿਚਾਣ ਲਓ। ਅਗਰ ਤੁਹਾਡੇ ਇਲਾਕੇ ਵਿੱਚ ਵੀ ਕਿਤੇ ਘੁੰਮਦੇ ਨੇ ਤਾਂ ਤੁਰੰਤ police ਨੂੰ ਸੂਚਨਾ ਦਿਓ। Sher E Punjab News ਚੈਨਲ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰੋ ਤਾਂ ਜੋ ਕਿ ਤੁਹਾਨੂੰ ਨਵੀਂ ਅਤੇ ਤਾਜ਼ਾ ਅਪਡੇਟ ਮਿਲਦੀਆਂ ਰਹਿਣ, ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ ਸਿਰ ਸਾਡੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੇ ਰਹਿਣ। ਫਿਲਹਾਲ ਤੁਸੀਂ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab News ਚੈਨਲ।